ਘਪਲਿਆਂ ਦੀ ਜਿਹੜੀ ਮਾਂ ਸੀ ਕੈਪਟਨ ਅਮਰਿੰਦਰ ਸਿੰਘ ਹੈ ਜੀ,
ਜੀ ਜੀ
ਕੈਪਟਨ ਅਮਰਿੰਦਰ ਸਿੰਘ ਫੜ ਲਿਆ, ਉਹਨੂੰ ਕਿਸੇ ਨੇ ਹੱਥ ਵੀ ਨਹੀਂ ਲਾਇਆ।
ਜੀ।
ਕਿਉਂ ਨਹੀਂ ਲਾਇਆ? ਕਹਾਣੀ ਹੈ, ਕਹਾਣੀ ਇੱਕ ਚੱਲਦੀ ਹੁੰਦੀ ਹੈ, ਮਾਰੀ ਧਾਰ ਚਮਾਰਾਂ ਤੇ।
ਜੀ ਜੀ ਜੀ
ਇਹ ਬਾਜੀਗਰਾ ਵਿਚਾਰਾ ਲੋਕਾਂ ਦੇ ਅੱਖਾਂ 'ਚ ਮਿੱਟੀ ਘੱਟਾ ਪਾ ਰਹੇ ਨੇ। ਕਰਨਾ ਕੁਛ ਨਹੀਂ, ਕਾਨੂੰਨ ਮਨ ਪਾ ਬਿਲ ਪਾਵਰ ਹੋਵੇ। ਕਿੰਨੇ ਸਾਲ ਲੰਘ ਗਏ ਬੇਅਦਬੀ ਦੇ, ਅਜੇ ਵੀ ਉਹ ਚੱਕਰ ਚੱਲੀ ਜਾ ਰਿਹਾ ਹੈ।
ਜੀ
ਸਤਾਰਾਂ 'ਚ ਕੈਪਟਨ ਸਾਹਿਬ ਨੇ ਵੀ ਗੁਟਕਾ ਚੱਕ ਕੇ ਕਿਹਾ ਸੀ ਕਿ ਨਸ਼ਾ ਵੀ ਖਤਮ ਕਰ ਦੂੰ, ਬੇਅਦਬੀ ਵਾਲਿਆਂ ਨੂੰ ਵੀ ਤੁਰਨ ਦੂੰ।
ਜੀ ਸਹੁੰ ਖਾਧੀ ਸੀ ਜੀ।
ਜਿਹੜੇ ਸਾਡੇ ਕੈਪਟਨ ਸਾਹਿਬ ਜਾਂ ਜੋ ਵੀ ਮੁੱਖ ਮੰਤਰੀ ਬਣੇ, ਉਹਨਾਂ ਦੇ ਸਮੇਂ ਦੇ ਵਿੱਚ ਜੋ ਮਾਫੀਆ ਰਾਜ ਬਣ ਪਿਆ, ਇਸ ਰਾਜ ਦੇ ਕਰਕੇ, ਕਿਉਂਕਿ ਮਾਫੀਆ ਰਾਜ ਸੀ, ਕੋਈ ਕਰ ਨਹੀਂ ਸਕੇ, ਅਸੀਂ ਹਾਰ ਗਏ। ਅੱਜ ਇਹਨਾਂ ਦਾ ਕੋਈ ਨਾਂ ਥੇ ਨਹੀਂ ਸੀ, ਉਹ ਜਿੱਤ ਕੇ ਆ ਗਏ ਬਾਨਵੇਂ ਸੀਟਾਂ।
ਜਿਹੜਾ ਕਾਂਗਰਸ ਸਰਕਾਰ ਜਾਣ ਤੋਂ ਬਾਅਦ ਜਿਹੜਾ ਸਰਕਾਰ ਨੇ ਸਕਾਲਰਸ਼ਿਪ ਘੁਟਾਲਾ ਸੀਗਾ ਜਿਹੜਾ, ਤੇ ਉਹਨਾਂ ਦਾ ਕੀ ਬਣਿਆ ਜੀ?
ਚੰਨੀ ਨੂੰ ਵੀ ਦਿੱਤੀ ਅੱਜ ਮੁੱਖ ਮੰਤਰੀ, ਕਿਉਂਕਿ ਇਹਦੇ ਆਪਣਾ ਮਹਿਕਮੇ ਜਦੋਂ ਇਹ ਕੈਬਨਿਟ ਮੰਤਰੀ ਸੀ ਟੈਕਨੀਕਲ, ਇਹਦੇ ਆਪਣੇ ਮਹਿਕਮੇ 'ਚ ਵੀ ਇਹ ਸਕੈਂਡਲ ਹੋਇਆ।
ਹੂੰ ਜਾਂਚਾਂ ਤਾਂ ਬਹੁਤ ਹੋਈਆਂ ਜੀ।
ਪਰ ਐਸੀ ਹੁੰਦੇ ਹੋਏ ਵੀ ਇੱਕ ਐਸੀ ਮੈਨੂੰ ਉਮੀਦ ਸੀ ਵੀ ਚਲੋ ਕੈਪਟਨ ਤਾਂ ਰਜਵਾੜਾ ਸ਼ਾਹੀ ਹੈ, ਉਹਨੂੰ ਗਰੀਬਾਂ ਦੇ ਦਰਦ ਦਾ ਨਹੀਂ ਪਤਾ, ਕਿਉਂਕਿ ਚੰਨੀ ਆਪਣੇ ਆਪ ਨੂੰ ਗਰੀਬਾਂ ਦਾ ਉਹ ਕਹਿ ਰਿਹਾ ਸੀ।
ਜੀ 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 ਜੀ
ਇਹਨੇ ਵੀ ਕੋਈ ਨਹੀਂ ਕੰਮ ਕੀਤਾ। ਛੱਡੋ, ਮੈਂ ਤਾਂ ਜਿਹੜੇ ਗੈਰ ਕਾਨੂੰਨੀ ਸ਼ਰਾਬ ਦੇ ਨਾਲ ਸ਼ਡਿਊਲ ਕਾਸਟ ਮਰੇ ਤੇ ਉਹ ਵੀ ਮੈਨੂੰ ਦੇ ਕੇ ਆਇਆ ਵੀ ਤੂੰ ਐਸੀ ਹੈ, ਐਸੀ ਭਾਈਚਾਰੇ ਦੇ ਲੋਕ ਅੰਮ੍ਰਿਤਸਰ 'ਚ, ਤਰਨਤਾਰਨ 'ਚ ਮਰੇ ਨੇ।
ਹਾਂਜੀ ਬਹੁਤ ਮਰੇ ਸੀਗੇ। ਹਾਂਜੀ, ਉਹਨਾਂ ਦਾ ਕੁਝ ਹੋਇਆ ਉਹ ਡਿਸਟਿਲਰੀਆਂ ਦਾ ਜਿੱਥੋਂ ਸ਼ਰਾਬ ਬਣੀ ਸੀਗੀ, ਤੇ ਨਾ ਇਹ ਜਾਂਚ ਘੁਟਾਲੇ ਦਾ ਕੁਝ ਹੋਇਆ
ਮੈਂ ਕਹਿੰਦਾ ਜੀ ਐਸੀ ਹੋਣਾ ਗੈਰ ਕਾਨੂੰਨੀ ਸ਼ਰਾਬ ਦੀਆਂ ਫੈਕਟਰੀਆਂ ਚਲਾਉਣ ਵਾਲੇ, ਜਿਹਦੇ ਨਾਲ ਸਾਢੇ ਤਿੰਨ ਸੌ ਦੇ ਕਰੀਬ ਬੰਦਾ ਜਿਹੜਾ ਜ਼ਹਿਰੀਲੀ ਸ਼ਰਾਬ ਨਾਲ ਦਾਖਲ ਹੋਇਆ, ਇੱਕ ਸੌ ਚੌਦਾਂ ਇੱਕ ਦਿਨ ਚ ਮਰੇ।
ਜੀ। ਮਰ ਗਏ ਹੈ ਕਿਹਦੀਆਂ ਸੀਗੀਆਂ ਜੀ ਫਿਰ ਇਹ?
ਇਹ ਲੀਡਰਾਂ ਦੀਆਂ ਤੀਆਂ ਤਰਨ ਤਾਰਨ ਵੀ ਬਿਨਾਂ ਲਾਇਸੈਂਸ ਤੋਂ।
ਫਿਰ ਦੋ ਦੋ ਨੰਬਰ ਚੱਲਦੀ ਸੀ ਇੱਕ ਜੀ ਇਹ
ਇੱਥੇ ਤਾਂ ਸੈਂਕੜੇ ਹਜ਼ਾਰਾਂ ਕਰੋੜ ਦੇ ਹਰ ਮਹਿਕਮੇ 'ਚ ਘਪਲੇ ਹੋਏ ਨੇ ਹੈ ਜੀ।
ਜੀ।
ਚੰਨੀ ਦੇ ਚੰਨੀ ਦੇ ਆਪਣੇ ਫਲੈਟ ਦੇ ਉੱਤੇ ਦਸ ਕਰੋੜ ਰੁਪਈਆ ਫੜ ਲਿਆ।
ਜੀ
ਤੁਸੀਂ ਪਿਕ ਐਂਡ ਚੂਜ਼ ਕਰਦੇ ਹੋ ਇਲੈਕਸ਼ਨ, ਯਾਨੀ ਇੱਕ ਕਾਸਟ ਦੇਖ ਕੇ ਤੁਸੀਂ ਇਹ ਐਕਸ਼ਨ ਲੈਂਦੇ ਹੋ। ਅਸੈਂਬਲੀ 'ਚ ਵੀ ਕਹਿ ਦਿੰਦਾ ਬਹਿ ਜਾਓ ਬਹਿ ਜਾਓ, ਮੇਰੇ ਕੋਲ ਫਾਈਲ ਬਣੀ ਹੋਈ ਹੈ।
ਹੂੰ
ਜੇ ਫਾਈਲ ਬਣੀ ਹੋਈ ਹੈ ਕਰਕੇ ਦਿਖਾ ਕੁਛ, ਇਹ ਡਰਾਮੇਬਾਜ਼ੀ ਬੰਦ ਕਰ।
ਹਾਂਜੀ
ਹੁਣ ਮੈਂ ਇਹ ਕਹਾਂਗਾ ਤਾਂ ਤੁਸੀਂ ਜਾਂ ਤਾਂ ਇਹ ਕੰਪਰੋਮਾਈਜ਼ ਕਰਕੇ ਅੰਦਰੋਂ ਅੰਦਰ ਹੀ ਵੀ ਅਸੀਂ ਤੁਹਾਨੂੰ ਨਹੀਂ ਛੇੜਦੇ, ਤੁਸੀਂ ਸਾਨੂੰ ਨਾ ਛੇੜਿਓ, ਆ ਕਿਉਂਕਿ ਗਾਹਾਂ ਇਹਨਾਂ ਨੂੰ ਦੀਂਦਾ ਆਪ ਵਾਲਿਆਂ ਨੂੰ ਵੀ ਦੁਬਾਰਾ ਲੋਕਾਂ ਨੇ ਮੌਕਾ ਨਹੀਂ ਦੇਣਾ।
ਜੀ ਜੀ ਹੂੰ
ਇਹ ਅੰਦਰ ਖਾਤੇ ਆਪਸ 'ਚ ਇਹਨਾਂ ਦਾ ਕੋਈ ਸਮਝੌਤੇ ਹੋ ਗਏ ਕਿ ਵੀ ਅਸੀਂ ਤੁਹਾਨੂੰ ਨਹੀਂ ਛੇੜਦੇ, ਆ ਗਰੀਬ ਲੋਕ ਫੜ ਕੇ ਉਹਨਾਂ ਨੂੰ ਅੰਦਰ ਦੇਤਾ।
ਆਈ ਦੇ ਵਿੱਚ ਕੀ ਦਲਿਤ ਨੂੰ ਪੰਜਾਬ ਦੇ ਮੁੱਖ ਮੰਤਰੀ ਦਾ ਚਿਹਰਾ ਬਣਾਉਣਾ ਚਾਹੀਦਾ?
ਜਿਹੜੇ ਬੰਦੇ ਚਾਰ ਚਾਰ ਪਾਰਟੀਆਂ ਬਦਲ ਕੇ ਆਉਂਦੇ ਆ, ਦਲਿਤ ਦਾ ਸਰਟੀਫਿਕੇਟ ਹੋਣਾ ਕੋਈ ਜ਼ਰੂਰੀ ਨਹੀਂ ਹੈ।
ਜੀ। ਪ੍ਰਾਈਮ ਟੂਡੇ ਦੇ ਰਹੇ ਸਾਰੇ ਦਰਸ਼ਕਾਂ ਦਾ ਮੈਂ ਰਣਜੀਤ ਸਿੰਘ ਘੁੰਮਣ ਸਵਾਗਤ ਕਰਦਾ ਹਾਂ। ਸਾਡੇ ਨਾਲ ਨੇ ਅੱਜ ਕਾਂਗਰਸ ਦੇ ਸਾਬਕਾ ਪ੍ਰਧਾਨ ਸਰਦਾਰ ਸ਼ਮਸ਼ੇਰ ਸਿੰਘ ਦੂਲੋਂ, ਤੇ ਇਹਨਾਂ ਨਾਲ ਅੱਜ ਦੇ ਮੁੱਦਿਆਂ ਉੱਤੇ ਜਿਹੜੇ ਵਿਚਰ ਰਹੇ ਨੇ ਅੱਜ ਦੇਸ਼ ਦੇ ਵਿੱਚ, ਸੂਬੇ ਦੇ ਵਿੱਚ ਗੱਲਬਾਤ ਕਰਾਂਗੇ। ਦੂਲੋਂ ਸਾਹਿਬ, ਸਵਾਗਤ ਤੁਹਾਡਾ ਜੀ।
ਤੁਹਾਡਾ ਵੀ, ਪ੍ਰਾਈਮ ਟੂਡੇ ਦਾ ਤੇ ਸਰੋਤਿਆਂ ਦਾ ਵੀ ਤੁਹਾਡਾ welcome team ਦਾ ਤੇ ਸਰੋਤਿਆਂ ਦਾ ਨੂੰ ਫਤਿਹ ਬੁਲਾਉਣਾ, ਸਤਿ ਸ੍ਰੀ ਅਕਾਲ।
ਦੂਲੋਂ ਸਾਹਿਬ, ਅੱਜ ਪੰਜਾਬ ਦੇ ਵਿੱਚ ਕਾਨੂੰਨ ਦੀ ਸਥਿਤੀ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਪੰਜਾਬ ਦੇ ਵਿੱਚ
ਕਾਨੂੰਨ ਦੀ ਸਥਿਤੀ ਨੂੰ ਕਿਵੇਂ ਦੇਖਦੇ ਹੋ, ਪੰਜਾਬ ਦੀ ਜਿਹੜੀ ਮੌਜੂਦਾ ਸਥਿਤੀ?
ਦੇਖੋ, ਪੰਜਾਬ, ਮੈਂ ਸਮਝਦਾ ਕਿ ਮੌਜੂਦਾ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਜਿਹੜੀ ਸਿਚੁਏਸ਼ਨ ਹੈ ਉਹ ਬਦਤਰ ਹੈ
ਜੀ।
ਰੋਜ਼ ਤੁਸੀਂ ਦੇਖ ਰਹੇ ਹੋ ਕੁਛ ਨਾ ਕੁਛ, ਇੱਕ ਤਾਂ ਗੈਂਗਸਟਰਿਜ਼ਮ ਬਹੁਤ ਵਧਿਆ ਹੈ ਲੁੱਟਾਂ ਖੋਹਾਂ ਬਹੁਤ ਵਧੀਆਂ ਨੇ।
ਜੀ,
ਤੁਸੀਂ ਆਮ ਤੌਰ ਤੇ ਚਲੇ ਜਾਓ, ਵਪਾਰੀ ਹੈ, ਫਾਜ਼ਿਲਕਾ ਦੇ ਵਿੱਚ ਇੱਕ ਕੱਪੜੇ ਦਾ ਵਪਾਰੀ ਰੀਸੈਂਟਲੀ ਮਾਰਿਆ ਤੇ ਇਸੇ ਤਰ੍ਹਾਂ ਫਿਰੌਤੀਆਂ ਮੰਗੀਆਂ ਜਾ ਰਹੀਆਂ ਬਿਜ਼ਨਸਮੈਨਾਂ ਤੋਂ, ਕਾਰੋਬਾਰੀਆਂ ਤੋਂ।
ਜੀ,
ਲੁਧਿਆਣਾ ਹੈ, ਅੰਮ੍ਰਿਤਸਰ ਹੈ, ਨਿੱਤ ਜਾਣੀ ਅਖਬਾਰ ਦੇ ਵਿੱਚ ਪੜ੍ਹਨ ਨੂੰ ਕੁਛ ਨਾ ਕੁਛ ਮਿਲਦਾ ਕਿ ਜੇਲ੍ਹ 'ਚ ਬੈਠੇ ਜਿਹੜੇ ਨੇ ਗੈਂਗਸਟਰ, ਉਹਨਾਂ ਦੀਆਂ ਟੀਮਾਂ ਲੋਕਾਂ ਤੋਂ ਉਗਰਾਹੀ ਕਰਦੀਆਂ ਔਰ ਇਹ ਇੱਥੋਂ ਤੱਕ ਤਾਂ ਛੱਡੋ, ਮੈਂ ਕਹਿ ਸਕਦਾ ਕਿ ਅੱਜ ਪੰਜਾਬ ਦੇ ਹਾਲਾਤ ਹੈ ਵੀ ਕੋਈ ਵੀ ਧੀ ਭੈਣ ਆਪਣੀ ਇਸ ਲੈਵਲ ਤੇ ਆ ਗਈ, ਬਾਜ਼ਾਰ ਦੇ ਵਿੱਚ, ਕਿਸੇ ਮਹੱਲੇ ਦੇ ਵਿੱਚ ਸੋਨੇ ਦੇ ਗਹਿਣੇ ਪਾ ਕੇ ਉਹ ਤੁਰ ਫਿਰ ਨਹੀਂ ਸਕਦੀ।
ਜੀ। ਜੀ ਜੀ।
ਅਸਲੀ ਤਾਂ ਅਸਲੀ, ਕਈ ਤਾਂ ਨਕਲੀ ਵੀ ਪਾ ਲੈਂਦੇ ਨੇ, ਉਹ ਵੀ ਡਰ ਗਏ ਕਿਉਂਕਿ ਕੰਨਾਂ 'ਚੋਂ ਵਾਲੀਆਂ ਲਾਹੀ ਜਾ ਰਹੀਆਂ, ਗਲਾਂ 'ਚੋਂ ਮਾਲਾ ਲਾਹੀ ਜਾ ਰਹੀਆਂ, ਮੁਦਗਲ ਸੂਤਰ ਵੀ ਲਾਹੇ ਗਏ ਨੇ।
ਜੀ ਜੀ ਜੀ, ਜੀ।
ਇਸੇ ਤਰ੍ਹਾਂ ਇੱਥੋਂ ਤੱਕ ਕਿ ਇਹ ਵੀ ਮੋਬਾਈਲ ਤੱਕ ਖੋਹਣ ਤੱਕ ਚਲੀ ਗਈ ਗੱਲ। ਬਕਰ ਅੱਠ ਕਿੰਨੇ ਕੁ ਦਾ ਹੁੰਦਾ ਮੋਬਾਈਲ?
ਬਿਲਕੁਲ।
ਜਾਣੀ ਲੇਵਲ ਦੇਖੋ ਚੋਰੀਆਂ ਦਾ, ਖੋਹਾਂ ਦਾ ਲੇਵਲ ਬੜੇ ਤੋਂ ਬੜਾ ਵੀ ਹੈ, ਕਰੋੜਾਂ ਦੀ ਡਿਮਾਂਡ ਵੀ ਹੈ ਤੇ ਛੋਟੇ ਤੋਂ ਛੋਟਾ।
ਛੋਟਾ ਵੀ ਹੈ।
ਇਹ ਲਾਅ ਐਂਡ ਆਰਡਰ ਦਰਸਾ ਰਿਹਾ, ਕਾਨੂੰਨ ਵਿਵਸਥਾ ਦਿਖਾ ਰਹੀ ਹੈ ਕਿ ਜਿਹੜੀ ਸਰਕਾਰ ਹੈ, ਸਾਢੇ ਤਿੰਨ ਪੌਣੇ ਚਾਰ ਸਾਲ ਹੋ ਗਏ, ਸਾਢੇ ਪੌਣੇ ਚਾਲਾਂ 'ਚ ਜੁਮਲੇਬਾਜ਼ੀ ਤੋਂ ਬਿਨਾਂ ਹੋਰ ਕੋਈ ਗੱਲ ਨਹੀਂ ਰਹੀ ਇਹ ਹੈ ਨਸ਼ਾ ਓਪਨ ਵਿਕ ਰਿਹਾ, ਰੋਜ਼ ਓਵਰਡੋਜ਼ ਨਾਲ, ਚਿੱਟੇ ਨਾਲ ਕੋਈ ਨਾ ਕੋਈ ਬੰਦਾ ਮਰ ਰਿਹਾ ਹੈ ਜੀ।
ਜੀ। ਜੀ
ਲਾਅ ਐਂਡ ਆਰਡਰ the position ਤਾਂ ਬਹੁਤ ਬਦਤਰ ਹੋ ਰਹੀ ਹੈ ਹੈ ਜੀ, ਮਰਡਰ ਹੋ ਰਹੇ ਨੇ, ਫਿਰੌਤੀਆਂ ਹੋ ਰਹੀਆਂ।
ਜੀ,
ਇਹ ਸਾਰੀਆਂ ਚੀਜ਼ਾਂ ਤੁਹਾਡੇ ਸਾਹਮਣੇ ਹੀ ਹੈ ਕਿ ਇਹ ਜਿਸ ਆਸਥਾ ਦੇ ਨਾਲ ਜਿਸ ਲੋਕਾਂ ਨੇ ਇਹ ਆਮ ਪਾਰਟੀ ਜਿਹੜੇ ਕਿ ਬਦਲਾਅ ਦੀ ਨੀਤ ਦੇ ਵਿੱਚ ਆ ਕੇ ਲੋਕਾਂ ਨੇ ਜਜ਼ਬਾਤੀ ਹੋ ਕੇ ਜਜ਼ਬਾਤੀ ਮੈਂ ਕਹੂੰਗਾ ਕਿ ਪੰਜਾਬ ਦੇ ਵਿੱਚ ਬਾਈ ਦੇ ਵਿੱਚ ਇੱਕ ਪੋਲੀਟੀਕਲ ਸੁਨਾਮੀ ਆਈ ਆ।
ਜੀ ਠੀਕ
ਤਾਂ ਝੱਖੜ ਹੁੰਦੇ ਨੇ, ਤੂਫਾਨ ਵੀ ਆਉਂਦੇ ਨੇ, ਤਾਂ ਸੁਨਾਮੀ ਹੋਈ ਹੈ।
ਜੀ, ਸੁਨਾਮੀ
ਐਡੀ ਬੜੀ ਹਾਰ ਹਿੰਦੁਸਤਾਨ ਦੀ ਡੈਮੋਕ੍ਰੇਸੀ ਦੇ ਵਿੱਚ, ਜਿਹੜੀ ਦੂਸਰੀਆਂ ਪਾਰਟੀਆਂ, ਨੈਸ਼ਨਲ ਪਾਰਟੀਆਂ ਦੀ, ਰੀਜਨਲ ਪਾਰਟੀ, ਇਹ ਨਵੀਂ ਪਾਰਟੀ ਜਿਹੜੀ ਇਹਦੇ ਅੱਠ ਨੌ ਸਾਲ ਚ ਪੈਦਾ ਹੋਈ ਸੀ, ਲੋਕਾਂ ਨੇ ਬਦਲਾਅ ਲਿਆਂਦਾ ਲਿਆਂਦਾ ਸੀ ਕਿ ਚੰਗੇ ਬਣਨਗੇ, ਪਰ ਹਾਲਾਤ ਅਜੇ ਚੰਗੇ ਨਹੀਂ ਹੋ ਸਕੇ।
ਜੀ ਜੀ।
ਕਾਨੂੰਨ ਵਿਵਸਥਾ ਮਾੜੀ ਹੈ, ਬਦਤਰ ਹੈ।
ਪੰਜਾਬ ਵਿਧਾਨ ਸਭਾ ਦੇ ਵਿੱਚ ਅੱਜ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਜਿਹੜਾ ਬੇਅਦਬੀਆਂ ਰੋਕਣ ਵਾਸਤੇ ਧਾਰਮਿਕ ਗ੍ਰੰਥਾਂ ਦੀਆਂ ਕਾਨੂੰਨ ਜਿਹੜਾ ਸੀਗਾ ਅੱਜ ਲਿਆਂਦਾ ਸੀਗਾ, ਉਹ ਰੌਲਾ ਰੱਪਾ ਪਾ ਕੇ ਗੱਲ ਤੁਰਦੀ ਬਣੀ, ਪਾਸ ਨਹੀਂ ਹੋ ਸਕਿਆ ਹੈਗਾ।
ਦੇਖੋ, ਕਾਨੂੰਨ ਤਾਂ ਅੱਗੇ ਵੀ ਹੁੰਦੇ ਨੇ, ਸਰਕਾਰਾਂ ਦੀ will power ਤੇ ਡਿਪੈਂਡ ਕਰਦਾ ਹੈ।
ਜੀ। ਹੂੰ
ਕਿੰਨੇ ਸਾਲ ਲੰਘ ਗਏ ਬੇਅਦਬੀ ਦੇ, ਅਜੇ ਵੀ ਉਹ ਚੱਕਰ ਚੱਲੀ ਜਾ ਰਿਹਾ ਹੈ।
ਜੀ
ਸਤਾਰਾਂ ਚ ਕੈਪਟਨ ਸਾਹਿਬ ਨੇ ਵੀ ਗੁਟਕਾ ਚੱਕ ਕੇ ਕਿਹਾ ਸੀ ਕਿ ਨਸ਼ਾ ਵੀ ਖਤਮ ਕਰ ਦੂੰ, ਬੇਅਦਬੀ ਵਾਲਿਆਂ ਨੂੰ ਵੀ ਤੁਰਨ ਦੂੰ।
ਜੀ ਸਹੁੰ ਖਾਧੀ ਸੀ ਜੀ।
ਇਹ ਲਫ਼ਜ਼ ਬੋਲਿਆ ਸੀ ਤੁੰਨਣ ਵਾਲਾ।
ਹੂੰ
ਅੱਛਾ, ਇਹ ਕੇਜਰੀਵਾਲ ਤੇ ਮਾਨ ਸਾਹਿਬ ਨੇ ਵੀ ਆ ਕੇ ਪੰਜਾਬ 'ਚ ਜਦੋਂ ਆਉਂਦੇ ਤੇ ਕਿ ਨਸ਼ਾ ਅਸੀਂ ਹਫ਼ਤੇ ਦੇ ਵਿੱਚ ਖਤਮ ਕਰ ਦਾਂਗੇ, ਬੇਅਦਬੀ ਦੇ ਮਾਮ ਲੋਕਾਂ ਨੂੰ ਸਜ਼ਾ ਦਵਾਵਾਂਗੇ।
ਜੀ ਜੀ,
ਪੌਣੇ ਚਾਰ ਸਾਲ 'ਚ ਜੇ ਉੱਥੇ ਹੀ ਆ।
ਠੀਕ ਹੈ।
ਹੁਣ ਤਾਂ ਅਗਲਾ ਸਭ ਅਗਲਾ ਸਾਲ ਤਾਂ ਇਲੈਕਸ਼ਨਾਂ 'ਚ ਲੰਘ ਜਾਣਾ, ਤਿਆਰੀਆਂ 'ਚ। ਇਹ ਲੋਕਾਂ ਦੇ ਅੱਖਾਂ 'ਚ ਮਿੱਟੀ ਘੱਟਾ ਪਾ ਰਹੇ ਨੇ। ਕਰਨਾ ਕੁਛ ਨਹੀਂ, ਕਾਨੂੰਨ ਮਨ ਪਾ will power ਹੋਵੇ, ਕਾਨੂੰਨ ਤਾਂ ਸਾਰੇ ਹੈ।
ਜੀ ਬਿਲਕੁਲ।
ਕਾਨੂੰਨ ਤਾਂ ਗਰੀਬਾਂ ਵਾਸਤੇ ਹੈ, ਜਿਹੜੇ ਧਨਾਢ ਨੇ, ਜੇ ਇਹੋ ਜਿਹੇ ਲੋਕ ਨੇ।
ਹੂੰ
ਹਾਂਜੀ, ਜਿਸ ਮੁਲਕ, ਜਿਸ ਸਟੇਟ ਦੇ ਵਿੱਚ ਜੇਲ੍ਹਾਂ 'ਚ ਬੈਠ ਕੇ ਅਜੇ ਆਪਰੇਸ਼ਨ ਹੋਈ ਜਾਂਦਾ ਹੈ, ਇਹ ਤਾਂ ਕਹਿੰਦੇ ਇਹਦਾ ਮਤਲਬ ਹੈ ਵੀ ਗੌਰਮੈਂਟ ਮਸ਼ੀਨਰੀ ਫੇਲ ਹੈ, ਇਹਨਾਂ ਦੀ ਇੰਟੈਲੀਜੈਂਸੀਆ ਫੇਲ ਹੈ,
ਜੀ, ਫੇਲ ਤੇ ਇਹਨੂੰ ਫੇਲ ਗਿਣਿਆ ਜਾ ਸਕਦਾ ਜੀ ਜਾਂ ਕੁਛ ਹੋਰ?
will power ਦੀ ਘਾਟ ਹੈ।
ਜੀ
ਲੋਕ will power ਦੀ ਘਾਟ ਹੈ, ਜਾਂ ਤਾਂ will power ਜਾਂ ਡਰ ਡਰ ਮਹਿਸੂਸ ਕਰਦੇ ਨੇ, ਜਾਂ ਕਰਨਾ ਨਹੀਂ ਚਾਹੁੰਦੇ, ਅੰਦਰ ਅੰਦਰ ਖਾਤੇ ਕੋਈ ਗੱਲਬਾਤ ਹੋਊਗੀ ਹੋਵੇ, ਇਹ ਵੀ ਹੋ ਸਕਦਾ।
ਜੀ, ਜਾਂ ਵਰਤਦੇ ਨੇ ਜੀ। ਠੀਕ ਹੈ ਜੀ। ਜਿਹੜੇ ਪ੍ਰਤਾਪ ਸਿੰਘ ਬਾਜਵਾ ਬਾਜਵਾ ਜੀ ਨੇ, ਜਿਹੜੇ ਵਿਰੋਧੀ ਧਿਰ ਦੇ ਪੰਜਾਬ ਵਿਧਾਨ ਸਭਾ ਦੇ ਨੇਤਾ ਨੇ, ਤੇ ਉਹਨਾਂ ਦੀ ਤੁਸੀਂ ਕਾਰਗੁਜ਼ਾਰੀ ਨੂੰ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੇਖਦੇ ਹੋ?
ਵੀ ਬਾਜਵੇ ਨੇ ਇਸ਼ੂ ਚੱਕੇ ਨੇ, ਹਮੇਸ਼ਾ ਚੱਕਦਾ ਆ ਰਿਹਾ
ਜੀ
ਅਸੈਂਬਲੀ ਦੇ ਵਿੱਚ। ਤੁਸੀਂ ਦੇਖੋ ਤੇ ਕਿਉਂਕਿ ਇੱਕ ਤਾਂ ਮਨ ਸਤਾਰਾਂ ਅਠਾਰਾਂ ਸਾਰੇ ਹੈਗੇ ਨੇ ਮੈਂਬਰ, ਠੀਕ ਹੈ, ਦੂਸਰੇ ਪਾਸੇ ਮੈਜੋਰਟੀ ਹੈ, ਰੇਜ ਵੀ ਕਰ ਦਿੰਦਾ, ਹੱਲਾ ਗੁੱਲਾ ਹੋ ਜਾਣ ਲੱਗ ਜਾਂਦਾ ਹੈ।
ਜੀ, ਹੂੰ ਹੂੰ
ਹੈ ਜੀ। ਅੱਛਾ, ਇਮੈਚੁਰਿਟੀ ਵੀ ਹੈ ਮੈਂਬਰਾਂ ਦੇ ਵਿੱਚ, ਕਿਉਂਕਿ ਠੀਕ ਹੈ, ਆਪੋਜੀਸ਼ਨ ਦੇ ਵਿੱਚ ਐਕਸਪੀਰੀਅੰਸ ਐਂਡ ਮੈਂਬਰ ਹੈਗੇ ਨੇ, ਇਹ 'ਚ ਕੋਈ ਸ਼ੱਕ ਨਹੀਂ, ਉਹ ਟਾਈਮ ਟੂ ਟਾਈਮ ਰੇਜ਼ ਵੀ ਕਰਦੇ ਨੇ, ਪਰ ਜਿਹੜੀ ਮੈਜੋਰਟੀ ਹੈ ਉਹਨਾਂ ਦੀ ਆਵਾਜ਼ ਬੰਦ ਕਰ ਦਿੰਦੀ ਹੈ।
ਜੀ। ਹੂੰ ਜੀ। ਹੂੰ ਅੱਜ ਇਸੇ ਗੱਲ ਨਾਲ ਜਿਹੜੀ ਅੱਗੇ ਜੁੜਦੀ ਗੱਲ ਹੈ ਵੀ ਬਾਜਵਾ ਸਾਹਿਬ ਨੇ ਅੱਜ ਇੱਕ ਮੁੱਦਾ ਚੱਕਿਆ ਵਿਧਾਨ ਸਭਾ ਦੇ ਵਿੱਚ, ਜਿਹੜੀ ਰਿਕਾਰਡਿੰਗ ਹੁੰਦੀ ਹੈ ਨਾ ਤੇ ਲੈਬ ਦਿਖਾਉਣ ਵਾਸਤੇ ਉਹ ਸਾਰੀ ਟੀਮ, ਉਹਨਾਂ ਨੇ ਕਿਹਾ ਵੀ ਇਹ ਦਿੱਲੀ ਦੇ ਕੋਈ ਜਿਹੜੇ ਸ਼ਖਸ ਇੱਥੇ ਬਿਠਾਏ ਹੋਏ ਨੇ, ਜਿਹੜੀ ਸਿਕਿਉਰਿਟੀ ਲੈਪਸ ਦੀ ਗੱਲ ਆ ਵੀ ਸਿਕਿਉਰਿਟੀ ਲੀਕ ਹੋ ਸਕਦੀ ਆ, ਵੀ ਇਹ ਕਿੱਧਰ ਜਾ ਰਹੀ ਹੈ ਜਿਹੜੀ ਪੰਜਾਬ ਦੀ ਸਰਕਾਰ ਜਿਹੜੀ ਸਿਆਸਤ ਕਰ ਰਹੀ ਆ?
ਦੇਖੋ, ਬਾਜਵਾ ਸਾਹਿਬ ਨੇ ਇਹ ਇਹ ਮੁੱਦੇ ਨੂੰ ਉਹਨਾਂ ਨੇ ਚੱਕਿਆ ਕਿ ਜਿਹੜੀ ਸਿਕਿਉਰਿਟੀ ਲੀਕ ਹੋ ਰਹੀ ਹੈ ਔਰ ਜਿਹੜਾ ਮੀਡੀਆ ਦਾ ਇੰਚਾਰਜ ਹੈ ਉਹ ਦਿੱਲੀ ਦੇ ਜਿਹੜੇ ਸੱਜਣ ਨੇ ਉਹ ਪਾਏ ਹੋਏ ਨੇ, ਉਹ ਵੀ ਵਿਧਾਨ ਸਭਾ ਦੇ ਵਿੱਚ ਬੈਠੇ ਕੰਟਰੋਲ ਕਰਦੇ ਨੇ।
ਜੀ। ਵਿੱਚ ਹੂੰ
ਅਸਲੀ ਤੌਰ ਦੇ ਉੱਤੇ ਜਿਹੜਾ ਵਿਧਾਨ ਸਭਾ ਦਾ ਕਸਟੋਡੀਅਨ ਹੁੰਦਾ ਸਪੀਕਰ ਸਾਹਿਬ ਹੁੰਦੇ ਨੇ।
ਜੀ।
ਠੀਕ ਹੈ, ਸਟੇਟ ਦੇ ਵਿੱਚ ਮੁੱਖ ਮੰਤਰੀ ਹੁੰਦਾ ਹੈ, ਹੋਰ ਹੁੰਦੇ ਨੇ, ਪਰ ਵਿਧਾਨ ਸਭਾ ਦਾ ਕੰਟਰੋਲ ਜਿਹੜਾ ਹੈ ਉਹ ਸਪੀਕਰ ਦੇ ਕੋਲ ਹੈ।
ਜੀ।
ਸਪੀਕਰ ਹੀ ਐਡਮਿਨਿਸਟ੍ਰੇਟਰ ਹੁੰਦਾ। ਸਪੀਕਰ ਸਾਹਿਬ ਦੇ ਕੋਲ ਰੇਜ਼ ਕੀਤਾ ਤਾਂ ਮੈਂ ਸਮਝਦਾ ਕਿ ਸਪੀਕਰ ਸਾਹਿਬ ਨੂੰ ਇਸ ਗੱਲ ਦਾ ਨੋਟਿਸ ਲੈਣਾ ਚਾਹੀਦਾ ਸੀ।
ਜੀ।
ਇਹ ਜਿਹੜੇ ਪਬਲਿਕ ਰਿਲੇਸ਼ਨ ਮਹਿਕਮੇ ਦੇ ਬੰਦੇ ਨਹੀਂ ਹੈ ਜਿਹੜੇ ਦਿਖਾਈ ਦੇ ਰਹੇ ਨੇ, ਇਹ ਤਾਂ ਕੋਈ ਦਿੱਲੀ ਵਾਲੀ ਜਿਹੜੀ ਕੰਪਨੀ ਹੈ ਕੇਜਰੀਵਾਲਾਂ ਦੀ ਕੰਪਨੀ, ਉਹਨਾਂ ਉਸ ਟੀਮ ਦੇ ਬੰਦੇ ਨੇ, ਉਹ ਕੰਟਰੋਲ ਕਰਦੇ ਨੇ ਕਿ ਵਿਧਾਨ ਸਭਾ ਦੀ ਜਿਹੜੀ ਹੈ ਕਾਰਵਾਈ ਹੈ, ਕਿਹਨੂੰ ਦਿਖਾਉਣਾ, ਕਿਹਨੂੰ ਨਹੀਂ ਦਿਖਾਉਣਾ, ਕਿਹਨੂੰ ਸਟਾਪ ਕਰਨਾ, ਕਿਹਦੇ ਤੇ ਬਲੈਕ ਆਊਟ ਕਰਨਾ, ਇਹ ਸਾਰੀਆਂ ਗੱਲਾਂ ਦਾ ਕਸਟੋਡੀਅਨ ਜਿਹੜਾ ਹੈ ਉਹਨੂੰ ਨੋਟਿਸ ਲੈਣਾ ਚਾਹੀਦਾ, ਇਹਦੇ ਖਿਲਾਫ ਐਕਸ਼ਨ ਵੀ ਲੈਣਾ ਚਾਹੀਦਾ ਸਪੀਕਰ ਸਾਹਿਬ ਨੂੰ।
ਹੂੰ ਜੀ, ਜੀ, ਜੀ। ਤੇ ਸੂਬੇ ਦੇ ਵਿੱਚ ਜਿਹੜੀ ਕਾਂਗਰਸ ਆ, ਜਿਹੜੀ ਆਮ ਆਦਮੀ ਪਾਰਟੀ ਦੀ ਵਿਰੋਧੀ ਧਿਰ, ਮੁੱਖ ਵਿਰੋਧੀ ਧਿਰ ਪੰਜਾਬ ਦੇ ਵਿੱਚ ਕਾਂਗਰਸ ਆ, ਤੇ ਰਾਜਾ ਵੜਿੰਗ ਜੀ ਜਿਹੜੇ ਹੈਗੇ ਨੇ ਪ੍ਰਧਾਨ ਨੇ ਕਾਂਗਰਸ ਪੰਜਾਬ ਦੇ, ਤੇ ਤੁਸੀਂ ਉਹਨਾਂ ਦੀ ਕਾਰਗੁਜ਼ਾਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਹੁਣ ਤੱਕ ਦੀ ਨੂੰ?
ਘਰ ਦੇਖੋ, ਪ੍ਰਧਾਨ ਦੇ ਤੌਰ ਤੇ ਕੰਮ ਕਰਦੇ ਨੇ ਉਹ, ਐਸੀ ਗੱਲ ਨਹੀਂ, ਧਰਨੇ ਵੀ ਦੇ ਰਹੇ ਨੇ, ਕੰਮ ਵੀ ਕਰ ਰਹੇ ਨੇ, ਹੈ ਇਸ 'ਚ ਕੋਈ ਸ਼ੱਕ ਨਹੀਂ ਹੈ।
ਜੀ।
ਕਾਂਗਰਸ ਪ੍ਰੈਜ਼ੀਡੈਂਟ ਹੈ, ਨੌਜਵਾਨ ਹੈ, ਕੰਮ ਕਰ ਰਿਹਾ ਹੈ।
ਤੇ ਜਿਹੜੇ ਬਣੇ ਕਾਂਗਰਸ ਦੇ ਜਿਹੜੀ ਮੇਨ ਪਾਰਟੀ ਆ, ਆਪਣੀ ਵੱਡੀ ਕੇਂਦਰੀ ਪਾਰਟੀ ਆ, ਉਹਦੇ ਵਿੱਚ ਵੀ ਜਿਹੜੀ ਧੜੇਬੰਦੀ ਆ, ਜਿਹੜੀ ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਆ ਵੀ ਉਹ ਖਤਮ ਨਹੀਂ ਹੋ ਰਹੀ ਹੈਗੀ, ਕਿਸੇ ਨਾ ਕਿਸੇ ਰੂਪ ਦੇ ਵਿੱਚ ਸੁਰ ਇੱਕ ਦੂਜੇ ਨਾਲ ਰਲਦੇ ਨਹੀਂ ਹੈਗੇ, ਜਿਵੇਂ ਹਰਿਆਣਾ ਦੇ ਵਿੱਚ ਵੀ ਇਦਾਂ ਹੀ ਹੋਇਆ। ਤੇ ਇਹ ਸਾਰਾ ਜਿਹੜਾ ਮਾਮਲਾ ਇਹ ਕਿੱਧਰ ਨੂੰ ਤੁਰਿਆ ਜਾਂਦਾ? ਤੁਸੀਂ ਪਾਰਟੀ ਨਾਲ ਸੰਬੰਧਿਤ ਹੋ, ਤੁਹਾਨੂੰ ਕਿਵੇਂ ਲੱਗਦਾ ਹੈ?
ਇਹ ਧੜੇਬੰਦੀ ਤਾਂ ਹਮੇਸ਼ਾ ਰਹੀ ਹੈ। ਮੈਂ ਮੈਨੂੰ ਵੀ ਸੱਠ ਸਾਲ ਹੋ ਗਏ ਸਿਆਸਤ ਦੇ ਵਿੱਚ ਕੰਮ ਕਰਦੇ ਨੂੰ, ਧੜੇਬੰਦੀ ਹਮੇਸ਼ਾ ਰਹੀ ਹਰ ਪਾਰਟੀ 'ਚ।
ਜੀ।
ਅਕਾਲੀਆਂ ਦੇ ਵਿੱਚ ਵੀ ਚਾਰ ਪੰਜ ਜਥੇਦਾਰ ਹੁੰਦੇ ਤੇ ਤਲਵੰਡੀ ਸਹੁਰਾ ਸਾਹਿਬ ਹੁੰਦੇ ਤੇ ਲੌਂਗੋਵਾਲ ਜੀ ਹੁੰਦੇ ਤੇ ਲਾਲਪੁਰਾ ਜੀ ਹੁੰਦੇ ਤੇ ਮਝੈਲ ਦੇ ਲੀਡਰ ਅਲੱਗਾ ਹੁੰਦੇ ਤੇ ਕਾਂਗਰਸ 'ਚ ਵੀ ਇੱਕਣੇ ਤੇ ਸਵਰਨ ਸਿੰਘ ਗਰੁੱਪ ਹੈ ਜੀ, ਦਰਬਾਰਾ ਸਿੰਘ ਤੇ ਆਪਣੇ ਗਿਆਨੀ ਜੈਲ ਸਿੰਘ ਜੀ, ਧੜੇਬੰਦੀ ਬੇਅੰਤ ਸਿੰਘ ਜੀ, ਤਾਂ ਧੜੇਬੰਦੀ ਹੁੰਦੀ ਆਈ ਹੈ, ਕੋਈ ਐਸੀ ਗੱਲ ਨਹੀਂ।
ਹੂੰ ਪਰ
ਪਰ ਉਹ ਉਸ ਟਾਈਮ ਦੇ ਜਿਹੜੇ ਜਦੋਂ ਲੜਾਈ ਦਾ ਮੌਕਾ ਹੁੰਦਾ ਸੀ, ਸਾਰੇ ਇਕੱਠੇ ਹੋ ਜਾਂਦੇ ਸੀ।
ਉਹੀ ਗੱਲ ਮੈਂ ਕਰਨ ਲੱਗਿਆ ਜੀ, ਲੁਧਿਆਣੇ ਜਿਹੜੀ
ਜਦੋਂ ਜਦੋਂ ਵੀ, ਕਿਉਂਕਿ ਜੋ ਮੈਂ ਜਿਨ੍ਹਾਂ ਨਾਲ ਕੰਮ ਕੀਤਾ ਹੈ, ਗਿਆਨੀ ਜੈਲ ਸਿੰਘ ਜੀ ਨਾਲ ਵੀ ਕੰਮ ਕੀਤਾ, ਦਰਬਾਰਾ ਸਿੰਘ ਜੀ ਨਾਲ ਵੀ ਕੀਤਾ ਹੈ, ਸਵਰਨ ਸਿੰਘ ਜੀ ਨਾਲ ਵੀ ਥੋੜ੍ਹਾ ਜਿਹਾ ਫੋਰਨ ਮਿਨਿਸਟਰ ਉਹਨਾਂ ਨੂੰ ਵੀ ਮਿਲਣ ਦਾ, ਸਰਦਾਰ ਬੇਅੰਤ ਸਿੰਘ ਨਾਲ ਵੀ ਕੀਤਾ, ਮਿਨਿਸਟਰੀ 'ਚ ਵੀ ਕਰ ਕੀਤਾ, ਐਜ ਪ੍ਰਧਾਨ ਵੀ ਹੈ, ਅਸੀਂ ਵੀ ਪ੍ਰਧਾਨ ਰਹੇ ਹਾਂ।
ਜੀ
ਪਰ ਅਸੀਂ ਹਾਲਾਂਕਿ ਕੈਪਟਨ ਚੀਫ ਮਿਨਿਸਟਰ ਸੀਗੇ ਉਸ ਟਾਈਮ ਜਦੋਂ ਮੈਂ ਪ੍ਰਧਾਨ ਬਣਿਆ, ਪਰ ਕੋਈ ਇਸ ਤਰ੍ਹਾਂ ਦੀ ਧੜੇਬੰਦੀ ਪੈਦਾ ਨਹੀਂ ਹੋਣ ਦਿੱਤੀ।
ਜੀ,
ਮੈਂ ਸਭ ਦਾ ਕੋਆਪਰੇਸ਼ਨ ਲੈਂਦਾ ਰਿਹਾ, ਸਭ ਨੂੰ ਨਾਲ ਲੈ ਕੇ ਚੱਲਦਾ ਰਿਹਾ, ਸਲਾਹ ਨਾਲ ਅਸੀਂ ਚੱਲਦੇ ਹੁੰਦੇ ਸੀ, ਕੋਈ ਐਸੀ ਗੱਲ ਨਹੀਂ। ਜਿਹੜਾ ਹੁਣ ਦਾ ਦੌਰ ਹੈ, ਇਹ ਮੈਂ ਸਮਝਦਾ ਕਿ ਇਹ ਬਦਕਿਸਮਤੀ ਹੈ ਕਿ ਇਸ ਤਰ੍ਹਾਂ ਦਾ ਲੋਕਾਂ 'ਚ ਇੱਕ ਮੈਸੇਜ ਚਲਾ ਗਿਆ ਵੀ ਜਿਹੜੇ ਪਾਰਟੀ ਦੇ ਲੀਡਰ ਨੇ ਆਪਸ 'ਚ ਲੜਦੇ ਹੀ ਰਹਿੰਦੇ ਨੇ, ਇਕੱਠੇ ਨਹੀਂ ਹੁੰਦੇ।
ਜੀ
ਹੈ ਜੀ, ਇਹ ਇਕੱਠਾ ਹੋਣਾ ਬਹੁਤ ਜ਼ਰੂਰੀ ਹੈ ਔਰ ਦਿੱਲੀ ਵਾਲਿਆਂ ਨੂੰ ਵੀ ਚਾਹੀਦਾ ਹੈ ਇਸ ਚੀਜ਼ ਦਾ ਜਿਹੜਾ ਨਿਪਟਾਰਾ ਕਰਨ, ਸਾਰਿਆਂ ਨੂੰ ਇੱਕ ਪਲੇਟਫਾਰਮ 'ਤੇ ਬਿਠਾਉਣ, ਬਿਠਾ ਕੇ ਇਕੱਠੇ ਕਰਨ।
ਤੇ ਇਸੇ ਜਿਹੜਾ ਨਤੀਜਾ ਜਿਹੜਾ ਵਿਧਾਨ ਸਭਾ ਦੀ ਚੋਣ, ਲੋਕ ਸਭਾ ਦੀ ਚੋਣ ਜਿਹੜੀ ਉੱਥੇ ਲੁਧਿਆਣੇ 'ਚ ਵੀ ਹੋਈ ਆ, ਤੇ ਉਹ ਉਹਦੇ ਵਿੱਚ ਭੁਗਤਣਾ ਨਹੀਂ ਪਿਆ ਪਾਰਟੀ ਨੂੰ?
ਦੇਖੋ, ਜੇ ਲੁਧਿਆਣੇ ਦੇ ਵਿੱਚ ਕਾਂਗਰਸ ਇਕੱਠੀ ਹੁੰਦੀ ਤਾਂ ਮੈਨੂੰ ਉਮੀਦ ਹੈ ਕਿ ਕਾਂਗਰਸ ਉੱਥੋਂ ਜਿੱਤਦੀ, ਹਰ ਤਰ੍ਹਾਂ ਨਾਲ ਜਿੱਤਦੀ।
ਜੀ ਹੂੰ
ਇੱਕ ਇਹ ਇੱਕ ਬਹੁਤ ਬੜੀ ਮੈਂ ਸਮਝਦਾ ਘਾਟ ਰਹੀ ਹੈ ਸਾਡੇ 'ਚ, ਕਿਉਂਕਿ ਕਾਫੀ ਲੀਡਰਸ਼ਿਪ ਤਾਂ ਜਿਹੜੀ ਹੈ ਇੱਕ ਮੈਸੇਜ ਲੋਕਾਂ 'ਚ ਚਲਾ ਗਿਆ, ਅਗਲਾ ਕਹਿੰਦਾ ਇਹ ਤਾਂ ਜੀ ਲੜਦੇ ਰਹਿੰਦੇ ਨੇ।
ਜੀ
ਹੈ ਜੀ, ਆਪ ਸਰਕਾਰ ਹੈ, ਸਰਕਾਰ ਦਾ ਵੀ ਪ੍ਰੈਸ਼ਰ ਸੀ, ਇਹ 'ਚ ਕੋਈ ਸ਼ੱਕ ਨਹੀਂ ਸੀ, ਪਰ ਸਰਕਾਰ ਦੇ ਪ੍ਰੈਸ਼ਰ ਦੇ ਬਾਵਜੂਦ ਸਰਕਾਰ ਦਾ ਲੋਕਾਂ ਤੋਂ ਮੋਹ ਭੰਗ ਹੋ ਗਿਆ, ਇਹ 'ਚ ਕੋਈ ਸ਼ੱਕ ਨਹੀਂ ਹੈ।
ਜੀ
ਪੰਜਾਬ 'ਚ ਲੋਕ ਮੋਹ ਭੰਗ ਹੈ, ਕਿਉਂਕਿ ਸਰਕਾਰ ਸਰਕਾਰ ਹੁੰਦੀ ਹੈ, ਪ੍ਰੈਸ਼ਰ ਸੀਗਾ ਕਈ ਕਾਊਂਟ ਤੇ, ਇੱਕ ਸਾਡੀ ਲੜਾਈ, ਇੱਕ ਪ੍ਰੈਸ਼ਰ, ਉਹਦੇ ਕਰਕੇ ਅਸੀਂ ਜਿਹੜੀ ਹੈ ਲੁਧਿਆਣਾ ਸੀਟ ਹਾਰੇ ਹਾਂ।
ਜੀ। ਇਸੇ ਤਰ੍ਹਾਂ ਪੰਜਾਬ ਦੇ ਨੇ ਤਰ੍ਹਾਂ ਜੀ ਹਰਿਆਣਾ ਦੇ ਵਿੱਚ ਵੀ ਜਿਹੜਾ ਅੱਜ ਤੱਕ ਵਿਰੋਧੀ ਧਿਰ ਦਾ ਜਿਹੜਾ ਕੋਈ ਕਾਂਗਰਸ ਪਾਰਟੀ ਬਣਦੀ ਹੈ ਉੱਥੇ, ਉਹਦਾ ਅੱਜ ਤੱਕ ਕੋਈ ਵਿਅਕਤੀ ਨਹੀਂ ਲਗਾਇਆ ਗਿਆ ਹੈਗਾ ਰੌਲੇ ਕਰਕੇ।
ਦੇਖੋ, ਇਹ ਇਹ ਚੀਜ਼ਾਂ ਕਾਊਂਟ ਕਰਦੀਆਂ। ਇੱਕ ਉੱਥੇ ਵੀ ਵਿਰੋਧੀ ਧਿਰ ਦਾ ਲੀਡਰ ਨਾ ਚੁਣਿਆ ਜਾਣਾ, ਇਹ ਵੀ ਬਹੁਤ ਇੱਕ ਮਾੜੀ ਗੱਲ ਹੈ। ਚੁਣੇ ਚੁਣਨਾ ਚਾਹੀਦਾ, ਜਿਹਨੂੰ ਐਮ ਐਲ ਏ ਚਾਹੁੰਦੇ ਉਹਨੂੰ ਬਣਾ ਦੇਣਾ ਚਾਹੀਦਾ, ਜਿਹਦੇ ਨਾਲ ਵੀ ਜਿਹਨੂੰ ਪਸੰਦ ਕਰਦੇ ਨੇ ਐਮ ਐਲ ਏ।
ਜੀ
ਇਸੇ ਤਰ੍ਹਾਂ ਜਦ ਤੱਕ ਜਦ ਤੱਕ ਤੁਸੀਂ ਡੈਮੋਕ੍ਰੇਸੀ ਨਹੀਂ ਬਹਾਲ ਕਰਦੇ, ਡਿਸੀਜਨ ਥੋਪਣ ਦੀ ਬਜਾਏ ਤੁਸੀਂ ਲੋਕਾਂ ਦੀ ਰਾਏ ਲੈ ਕੇ ਰਾਏ ਲੈ ਕੇ, ਦੇਖੋ ਆਰਗੇਨਾਈਜੇਸ਼ਨ ਤਕੜੀ ਤਾਰ ਹੁੰਦੀ ਹੈ, ਪ੍ਰਧਾਨ ਜ਼ਿਲ੍ਹੇ ਦਾ ਪ੍ਰਧਾਨ ਹੋਰ ਲੋਕਾਂ ਦੀ ਰਾਏ ਲੈ ਕੇ ਬਣਾਓ।
ਹੂੰ ਜੀ
ਜਦੋਂ ਤੁਸੀਂ ਡਿਸੀਜਨ ਉੱਪਰੋਂ ਠੋਕ ਦਿੰਦੇ ਹੋ, ਉਹਦਾ ਨੁਕਸਾਨ ਹੀ ਹੁੰਦਾ ਹੈ।
ਅਮਲ ਨਹੀਂ ਪੂਰਾ ਹੁੰਦਾ ਫਿਰ।
ਪਾਪੂਲਰ ਲੀਡਰ ਨੂੰ ਆਉਣਾ ਚਾਹੀਦਾ ਜਿਹਨੂੰ ਲੋਕ ਪਸੰਦ ਕਰਨ।
ਜਿਹੜੀ ਸਤਾਈਵੀਂ ਵਿਧਾਨ ਸਭਾ ਜਿਹੜੀ ਦੋ ਹਜ਼ਾਰ ਸਤਾਈ ਚ ਹੋਣ ਜਾ ਰਹੀ ਆ, ਉਹਦੇ ਵਿੱਚ ਪਹਿਲਾਂ ਉਸ ਤੋਂ ਪਹਿਲਾਂ ਜਿਹੜੇ ਦਲਿਤ ਨਾਲ ਸੰਬੰਧਿਤ ਸੀਗੇ ਚਰਨਜੀਤ ਸਿੰਘ ਚੰਨੀ ਜੀ, ਉਹ ਮੁੱਖ ਮੰਤਰੀ ਲੱਗੇ ਸੀਗੇ, ਤੇ ਕੀ ਤੁਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਉਹ ਦੁਬਾਰਾ ਉਹਨਾਂ ਨੂੰ ਦੇਖ ਸਕਦੇ ਹੋ ਵੀ ਉਹ ਦੁਬਾਰਾ ਜੇ ਮੁੱਖ ਮੰਤਰੀ ਬਣ ਸਕਦੇ, ਚਿਹਰੇ ਬਣ ਸਕਦੇ ਨੇ?
ਇਸ ਪਾਰਟੀ 'ਚ ਕੋਈ ਨਹੀਂ ਪਤਾ ਹੁੰਦਾ ਕੀ ਇਹਨੇ ਬਣਨਾ, ਕੀ ਬਣਨਾ ਹੈ।
ਜੀ ਜੀ ਠੀਕ
ਚਾਂਸ ਦੀ ਗੱਲ ਹੈ, ਮੈਨੇਜਮੈਂਟ ਹੈ, ਮੈਨੇਜ ਕਰ ਲਓ ਬਣ ਜਾਂਦਾ।
ਠੀਕ ਹੈ ਜੀ।
ਕਿਉਂਕਿ ਉਹਨਾਂ ਦੀ ਲੀਡਰਸ਼ਿਪ ਦੇ ਵਿੱਚ ਅਸੀਂ ਬਾਨਵੇਂ ਸੀਟਾਂ ਹਾਰੇ ਹਾਂ।
ਹੂੰ
ਬਣਾਏ ਤਾਂ ਉਹ ਇਸ ਕਰਕੇ ਸੀਗੇ ਕਿ ਜਿਹੜੀ S C B C vote ਹੈ ਉਹ ਖਿੱਚ ਕੇ ਲਿਆਉਣਗੇ, ਪਰ ਵੋਟ ਨਹੀਂ ਆਈ, ਉਹ ਆਮ ਆਦਮੀ ਪਾਰਟੀ ਨੂੰ ਚਲੀ ਗਈ।
ਜੀ ਹਾਂ, ਨਹੀਂ
ਇੱਥੋਂ ਤੱਕ ਕਿ ਮੁੱਖ ਮੰਤਰੀ ਦੀ ਆਪਣੀ ਜ਼ਮਾਨਤ ਜ਼ਬਤ ਹੋਈ ਹੈ।
ਜੀ।
ਆਪਾਂ ਗਾਹਾਂ ਵਾਲੀ ਚੀਫ ਮਿਨਿਸਟਰੀ ਦੀ ਤਾਂ ਗੱਲ ਛੱਡੀਏ, ਜਦੋਂ ਉਹਦੀ ਆਪਣੀ ਜ਼ਮਾਨਤ ਜ਼ਬਤ ਹੋ ਜਵੇ ਫਿਰ ਕਿੱਥੇ ਖੜੇ ਆਪਾਂ?
ਹਾਂ,
ਇਸ ਕਰਕੇ ਲੋਕ ਠੀਕ ਹੈ, ਪਾਰਲੀਮੈਂਟ ਜਿਹੜਾ ਹੈ, ਪਾਰਲੀਮੈਂਟ ਦਾ ਨਜ਼ਰੀਆ ਲੋਕਾਂ ਦਾ ਹੋਰ ਹੁੰਦਾ ਹੈ।
ਇੱਕ ਹੂੰ ਜਿਹੜੇ
ਠੀਕ ਹੈ, ਪਾਰਲੀਮੈਂਟ ਦੀਆਂ ਸੀਟਾਂ ਕਾਂਗਰਸ ਸੱਤ ਲੈ ਗਈ, ਕਿਉਂਕਿ ਪਾਰਲੀਮੈਂਟ ਦੀਆਂ ਸੀਟਾਂ ਜਿੱਤਣੀਆਂ ਕਿਉਂ ਜਿੱਤੀਆਂ ਕਿ ਉਹ ਐਂਟੀ ਮੋਦੀ ਵੋਟ ਪਈ ਆ।
ਜੀ, ਜੀ।
ਇਹ ਕਿਸਾਨ ਕਿਸਾਨ ਮੂਵਮੈਂਟ। ਦੂਸਰੀ ਇਹਦੇ ਚ ਗੱਲ ਸੀਗੀ ਕਿ ਡਾਕਟਰ ਬਾਬਾ ਸਾਹਿਬ ਅੰਬੇਦਕਰ ਦਾ ਜਿਹੜਾ ਸੰਵਿਧਾਨ ਹੈ ਉਹ ਬਦਲ ਦੇਣਾ ਜੇ ਮੋਦੀ ਆ ਗਿਆ।
ਹੂੰ ਹੂੰ
ਕਿਸਾਨ ਐਸ ਜੀ ਪੀ ਸੀ ਸੌਰੀ ਕਿਸਾਨ ਹੋ ਗਏ, ਐਸ ਸੀ ਬੀ ਸੀ ਹੋ ਗਏ, ਕਿਉਂਕਿ ਪੰਜਾਬ 'ਚ ਐਸ ਸੀ ਬੀ ਸੀ ਦੀ ਮੈਜੋਰਟੀ ਹੈ, ਕਿਸਾਨ ਔਰ ਜਿਹੜਾ ਨੈਸ਼ਨਲਿਸਟ ਹਿੰਦੂ ਸੀ ਔਰ ਜਿਹੜੀ ਸ਼ਹਿਰੀ ਵੋਟ ਆ ਉਹ ਜ਼ਿਆਦਾ ਮੋਦੀ ਦੇ ਨਾਲ ਗਈ ਹੈ ਇਹ ਇਲੈਕਸ਼ਨਾਂ 'ਚ ਪਾਰਲੀਮੈਂਟ 'ਚ।
ਜੀ ਜੀ, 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 ਜੀ ਜੀ।
ਇਸ ਕਰਕੇ ਪਾਰਲੀਮੈਂਟ ਦੇ ਇਲੈਕਸ਼ਨਾਂ ਦਾ ਜਿਹੜਾ ਰੁਝਾਨ ਸੀ ਹੋਰ ਸੀ।
ਹੂੰ
ਅਜੇ ਪੰਜਾਬ ਜਿਹੜਾ ਸਟੇਟ ਲੈਵਲ ਦਾ ਬਾਈ ਦਾ ਇਲੈਕਸ਼ਨ ਸੀ, ਲੋਕਾਂ ਨੇ ਬਾਈ ਦੇ ਇਲੈਕਸ਼ਨ 'ਚ ਜਿਹੜੇ ਸਾਡੇ ਕੈਪਟਨ ਸਾਹਿਬ ਜਾਂ ਜੋ ਵੀ ਮੁੱਖ ਮੰਤਰੀ ਬਣੇ ਉਹਨਾਂ ਦੇ ਸਮੇਂ ਦੇ ਵਿੱਚ ਜੋ ਮਾਫੀਆ ਰਾਜ ਪਲਟਿਆ, ਪਹਿਲਾਂ ਬਾਦਲਾਂ ਵੇਲੇ ਸੀ ਬਾਰਾਂ ਸੌ ਸਤਾਰਾਂ, ਬਾਦਲਾਂ ਨੂੰ ਹਰਾਤਾ ਲੋਕਾਂ ਨੇ, ਸਤੱਤਰ ਸੀਟਾਂ ਕਾਂਗਰਸ ਨੂੰ ਲਿਆਈਆਂ।
ਜੀ।
ਉਹਦੇ ਬਾਅਦ ਕੈਪਟਨ ਦਾ ਤੇ ਥੋੜ੍ਹਾ ਜਿਹਾ ਚਿਰ ਚੰਨੀ ਨੂੰ ਵੀ ਮਿਲਿਆ।
ਹੂੰ
ਇਸ ਰਾਜ ਦੇ ਕਰਕੇ, ਕਿਉਂਕਿ ਮਾਫੀਆ ਰਾਜ ਸੀ, ਕੋਈ ਕਰ ਨਹੀਂ ਸਕੇ, ਅਸੀਂ ਹਾਰ ਗਏ। ਅੱਜ ਇਹਨਾਂ ਦਾ ਕੋਈ ਨਾਂ ਥੇ ਨਹੀਂ ਸੀ, ਉਹ ਜਿੱਤ ਕੇ ਆ ਗਏ ਬਾਨਵੇਂ ਸੀਟਾਂ।
ਜਿਹੜਾ ਕਾਂਗਰਸ ਸਰਕਾਰ ਜਾਣ ਤੋਂ ਬਾਅਦ ਜਿਹੜਾ ਸਰਕਾਰ ਨੇ ਸਕਾਲਰਸ਼ਿਪ ਘੁਟਾਲਾ ਸੀਗਾ, ਜਿਹੜਾ ਦੇ ਨਾਂ ਹੇਠ ਜਿਹੜੀ ਇੱਕ ਗੱਲ ਫੈਲੀ ਸੀਗੀ, ਇੱਕ ਜਿਹੜਾ ਕੇਸ ਦਰਜ ਹੋਏ ਸੀਗੇ, ਉਹ ਕੀ ਸੀਗੇ ਤੇ ਉਹਨਾਂ ਦਾ ਕੀ ਬਣਿਆ ਜੀ?
ਜਿਹੜਾ ਸਕਾਲਰਸ਼ਿਪ ਘੁਟਾਲਾ ਹੈ ਨਾ,
ਜੀ,
ਇਹ ਹਿੰਦੁਸਤਾਨ ਦੀ ਹਿਸਟਰੀ ਦੇ ਵਿੱਚ ਬਹੁਤ ਬੜਾ ਘੁਟਾਲਾ ਹੈ।
ਜੀ।
ਬਾਰਾਂ ਤੋਂ ਸਤਾਰਾਂ ਬਾਦਲਾਂ ਦੇ ਰਾਜ ਦੇ ਵਿੱਚ ਚਾਰ ਸੌ ਕਰੋੜ ਰੁਪਏ ਦਾ ਘੁਟਾਲਾ ਹੋਇਆ ਸੀ ਐਸ ਸੀ ਬੀ ਸੀ ਦਾ।
ਅੱਛਾ ਜੀ।
ਉਹਦੇ ਬਾਅਦ ਸਤਾਰਾਂ ਤੋਂ ਵੀਹ ਤੱਕ ਇੱਥੇ ਵੀ ਘੁਟਾਲੇ ਹੋਏ ਸਕਾਲਰਸ਼ਿਪ ਦੇ।
ਜੀ।
ਮੈਂ ਰਾਜ ਸਭਾ 'ਚ ਵੀ ਇਹ ਕੁਐਸਚਨ ਉਠਾਇਆ ਸੀ।
ਜੀ।
ਮੈਂ ਐਮਪੀ ਐਮਪੀ ਐਮਐਲਏ ਦੀ ਮੀਟਿੰਗ ਜਿਹੜੀ ਜੁਆਇੰਟ ਕੀਤੀ ਕੈਪਟਨ ਸਾਹਿਬ ਨੇ, ਉੱਥੇ ਵੀ ਮੈਂ ਇਹ ਉੱਨੀ ਦੇ ਵਿੱਚ ਰੇਜ਼ ਕੀਤਾ ਸੀ ਮੀਟਿੰਗ 'ਚ, ਲਿਖ ਕੇ ਵੀ ਦਿੱਤਾ, ਉਹਦੀ ਕਾਪੀ ਮੇਰੇ ਕੋਲ ਵੀ ਆ ਜੀ।
ਜੀ।
ਉਦੋਂ ਵੈਲਫੇਅਰ ਵਾਲੇ 'ਚ, ਐਜੂਕੇਸ਼ਨ ਮਹਿਕਮੇ 'ਚ, ਟੈਕਨੀਕਲ ਮਹਿਕਮੇ 'ਚ ਵੀ ਹੋਇਆ।
ਜੀ।
ਬਾਰਾਂ ਤੋਂ ਲੈ ਕੇ ਬਾਈ ਤੱਕ ਇਹ ਇੱਕ ਟ੍ਰਿਬਿਊਨ ਦੀ ਇੱਕ ਖਬਰ ਆਈ ਸੀ ਕਿ ਪੰਜਾਬ ਦੇ ਚੌਦਾਂ ਲੱਖ ਸ਼ਡਿਊਲ ਕਾਸਟ ਬੱਚਿਆਂ ਦਾ ਜੀਵਨ ਬਰਬਾਦ ਹੋਇਆ ਸਕਾਲਰਸ਼ਿਪ ਨਾ ਮਿਲਣ ਕਰਕੇ।
ਜੀ।
ਜੇ ਐਗਜ਼ਾਮ ਰੋਲ ਨੰਬਰ ਮਿਲ ਗਿਆ ਤਾਂ ਐਗਜ਼ਾਮ ਹੋ ਗਿਆ, ਪੈਸੇ ਨਾ ਦੇਣ ਕਰਕੇ ਡਿਗਰੀਆਂ ਰੋਕ ਲਈਆਂ।
ਤੋਂ ਰਹਿ ਗਏ। ਹੂੰ। ਰੋਕ
ਕਈ ਬੰਦਿਆਂ ਨੂੰ ਪੈਸੇ ਨਾ ਦੇਣ ਕਰਕੇ ਰੋਲ ਨੰਬਰ ਨਹੀਂ ਦਿੱਤੇ।
ਨਹੀਂ ਮਿਲੇ ਹੈ।
ਔਰ ਪੰਜਾਬ ਦੇ ਜਿਹੜੇ ਐਸਸੀ ਸਟੂਡੈਂਟ ਸੀ, ਇਹਨਾਂ ਨੇ ਧਰਨਾ ਦਿੱਤਾ ਜਲੰਧਰ ਦੇ ਵਿੱਚ। ਉਸ ਧਰਨੇ 'ਚ ਮੈਂ ਸ਼ਾਮਲ ਹੋਇਆ ਆਪ ਜਾ ਕੇ ਡੀਸੀ ਦਫ਼ਤਰ 'ਚ।
ਜੀ।
ਮੈਂ ਰਾਜ ਸਭਾ 'ਚ ਵੀ ਚੁੱਕਿਆ ਸਵਾਲ ਇਹ ਇਸ਼ੂ, ਔਰ ਮੁੱਖ ਮੰਤਰੀ ਨੂੰ ਵੀ ਰਿਟਨ ਦਿੱਤਾ, ਕੈਪਟਨ ਅਮਰਿੰਦਰ ਸਿੰਘ ਨੂੰ।
ਜੀ। ਜੀ।
ਤੁਸੀਂ ਹੋਰ ਛੱਡੋ, ਈਵਨ ਜਿਹੜਾ ਟੈਕਨੀਕਲ ਮਿਨਿਸਟਰ ਸੀਗਾ ਮਿਸਟਰ ਚੰਨੀ, ਮੁੱਖ ਮੰਤਰੀ ਵੀ ਬਣਿਆ, ਮੈਂ ਪਰਸਨਲੀ ਇਹਦੇ ਘਰ ਜਾ ਕੇ ਮਿਲ ਕੇ ਆਇਆ ਇਹਨੂੰ।
ਹਾਂਜੀ। ਜੀ। ਹੂੰ। ਜੀ।
ਇਹਨੂੰ ਮੈਂ ਮੰਨਣ ਉਹ ਦਿੱਤਾ ਵੀ ਤੂੰ ਸ਼ਡਿਊਲ ਕਾਸਟ ਦੇ ਤੌਰ ਤੇ ਤੈਨੂੰ ਮੁੱਖ ਮੰਤਰੀ ਬਣਾਇਆ ਹੈ, ਤੂੰ ਇਹਦੀ ਇਨਕੁਆਰੀ ਕਰਾ, ਇਹਦੇ ਖਿਲਾਫ ਕਾਰਵਾਈ ਕਰ।
ਮੈਮੋਰੰਡਮ ਜੀ। ਹੂੰ।
ਰਿਟਨ ਹੈ, ਉਹਦੀ ਕਾਪੀ ਮੇਰੇ ਕੋਲ ਅਜੇ ਵੀ ਹੈਗੀ ਹੈ, ਜਿਹੜੀ ਮੈਂ ਕੈਪਟਨ ਅਮਰਿੰਦਰ ਸਿੰਘ ਨੂੰ ਦਿੱਤੀ ਹੈ ਔਰ ਚਰਨਜੀਤ ਚੰਨੀ ਨੂੰ ਵੀ ਦਿੱਤੀ ਹੈ ਅੱਜ ਮੁੱਖ ਮੰਤਰੀ, ਕਿਉਂਕਿ ਇਹਦੇ ਆਪਣਾ ਮਹਿਕਮੇ ਜਦੋਂ ਇਹ ਕੈਬਨਿਟ ਮੰਤਰੀ ਸੀ ਟੈਕਨੀਕਲ, ਇਹਦੇ ਆਪਣੇ ਮਹਿਕਮੇ 'ਚ ਵੀ ਇਹ ਸਕੈਂਡਲ ਹੋਇਆ ਸੀ ਸਕਾਲਰਸ਼ਿਪ ਦਾ।
ਹੂੰ। ਪਰ ਜਾਂਚਾਂ ਤਾਂ ਬਹੁਤ ਹੋਈਆਂ ਜੀ।
ਪਰ ਐਸਸੀ ਹੁੰਦੇ ਹੋਏ ਵੀ ਇੱਕ ਐਸਸੀ ਮੈਨੂੰ ਉਮੀਦ ਸੀ ਵੀ ਚਲੋ ਕੈਪਟਨ ਤਾਂ ਰਜਵਾੜਸ਼ਾਹੀ ਹੈ, ਉਹਨੂੰ ਗਰੀਬਾਂ ਦੇ ਦਰਦ ਦਾ ਨਹੀਂ ਪਤਾ, ਕਿਉਂਕਿ ਚੰਨੀ ਆਪਣੇ ਆਪ ਨੂੰ ਗਰੀਬਾਂ ਦਾ ਉਹ ਕਹਿ ਰਿਹਾ ਸੀ।
ਜੀ। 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 ਜੀ।
ਇਹਨੇ ਵੀ ਕੋਈ ਨਹੀਂ ਕੰਮ ਕੀਤਾ ਚੰਨੀ ਨੇ।
ਜੀ।
ਮੈਂ ਮੇਰੇ ਕੋਲ ਕਾਪੀ ਪਈ ਆ ਉਹਦੀ।
ਅੱਛਾ।
ਔਰ ਉਹ ਸੁਣ ਲਓ, ਜਿਸ ਦਿਨ ਮੈਂ ਮਿਲਣ ਗਿਆ ਸੀ ਉਸ ਦਿਨ ਉਸ ਇਹਦੇ ਕੋਠੀ ਦੇ ਵਿੱਚ ਹੰਸ ਹੰਸਪਾਲ ਹੰਸ ਵੀ ਸੀ, ਜਿਹੜਾ ਅੱਜ ਨਹੀਂ ਹੈਗਾ ਹੈ ਜੀ।
ਜੀ। ਨਹੀਂ ਜੀ। ਜੀ।
ਈਵਨ ਬੀਬੀ ਰਜਿੰਦਰ ਕੌਰ ਭੱਠਲ ਵੀ ਸੀ ਉੱਥੇ ਘਰ ਚਾਹੀਦੇ।
ਜੀ।
ਸਾਨੂੰ ਤਿੰਨਾਂ ਚਾਰਾਂ ਨੂੰ ਟਾਈਮ ਦੇਤਾ ਸੀ ਮਿਲਣ ਦਾ, ਉਹ ਵੀ ਮਹੀਨੇ ਬਾਅਦ ਮੈਨੂੰ ਦਿੱਤਾ।
ਜੀ।
ਮੈਂ ਕਿਹਾ ਵੀ ਐਕਸ਼ਨ ਲਓ ਤੁਸੀਂ, ਇਹ ਛੱਡੋ, ਮੈਂ ਤਾਂ ਜਿਹੜੇ ਗੈਰ ਕਾਨੂੰਨੀ ਸ਼ਰਾਬ ਦੇ ਨਾਲ ਸ਼ਡਿਊਲ ਕਾਸਟ ਮਰੇ ਤੇ ਉਹ ਵੀ ਮੈਂ ਚੰਨੀ ਨੂੰ ਦੇ ਕੇ ਆਇਆ ਵੀ ਤੂੰ ਐਸਸੀ ਹੈ, ਐਸਸੀ ਭਾਈਚਾਰੇ ਦੇ ਲੋਕ ਅੰਮ੍ਰਿਤਸਰ ਚ, ਤਰਨਤਾਰਨ ਚ ਮਰੇ ਨੇ ਹੈ ਜੀ।
ਹਾਂਜੀ। ਬਹੁਤ ਮਰੇ ਸੀਗੇ। ਹਾਂਜੀ। ਨਾ ਉਹਨਾਂ ਦਾ ਕੁਝ ਹੋਇਆ ਉਹ ਡਿਸਟਿਲਰੀਆਂ ਦਾ ਜਿੱਥੋਂ ਸ਼ਰਾਬ ਬਣੀ ਸੀਗੀ, ਤੇ ਨਾ ਇਹ ਜਾਂਚ ਘਟਾਲੇ ਦਾ ਕੁਝ ਹੋਇਆ।
ਮੈਂ ਕਹਿੰਦਾ ਜੀ ਐਸਸੀ ਹੋਣਾ, ਐਸਸੀ ਦਾ ਸਰਟੀਫਿਕੇਟ ਹੋਣਾ ਉਹ ਠੀਕ ਹੈ, ਉਹਦੇ ਚ ਰਿਜ਼ਰਵੇਸ਼ਨ ਚ ਬੰਦਾ ਆ ਜਾਂਦਾ ਹੈ, ਪਰ ਅਸੀਂ ਅੰਬੇਦਕਰ ਦੀਆਂ ਗੱਲਾਂ ਜ਼ਰੂਰ ਕਰਦੇ ਹਾਂ, ਉਹਨੂੰ ਉਹਦੇ ਤੇ ਐਕਸ਼ਨ ਨਹੀਂ ਲੈਂਦੇ।
ਜੀ। ਹੂੰ
ਮੁੱਖ ਮੰਤਰੀ ਸਾਡਾ ਹੋਵੇ, ਨਾ ਤਾਂ ਅਸੀਂ ਸਕਾਲਰਸ਼ਿਪ ਦੇ ਕਿਸੇ ਜਿਹੜਾ ਦੋਸ਼ੀ ਆ ਉਹਨੂੰ ਅੰਦਰ ਕਰਾ ਸਕੀਏ, ਨਾ ਅਸੀਂ ਗੈਰ ਕਾਨੂੰਨੀ ਸ਼ਰਾਬ ਦੀਆਂ ਫੈਕਟਰੀਆਂ ਚਲਾਉਣ ਵਾਲੇ, ਜਿਹਦੇ ਨਾਲ ਸਾਢੇ ਤਿੰਨ ਸੌ ਦੇ ਕਰੀਬ ਬੰਦਾ ਜਿਹੜਾ ਜ਼ਹਿਰੀਲੀ ਸ਼ਰਾਬ ਨਾਲ ਦਾਖਲ ਹੋਇਆ, ਇੱਕ ਸੌ ਚੌਦਾਂ ਇੱਕ ਦਿਨ ਚ ਮਰੇ।
ਜੀ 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 ਮਰ ਗਏ ਨੇ।
ਅੱਛਾ, ਇਹ ਵੀ ਇਹ ਜਿਹੜੀਆਂ ਸ਼ਰਾਬ ਦੀਆਂ ਫੈਕਟਰੀਆਂ ਦੀਆਂ ਕਰੋਨਾ ਪੀਰੀਅਡ ਚ ਚੱਲਦੀਆਂ ਤੀਆਂ,
ਇਹ ਹੈ ਕਿਹਦੀਆਂ ਸੀਗੀਆਂ ਜੀ ਫਿਰ ਇਹ?
ਇਹ ਲੀਡਰਾਂ ਦੀਆਂ ਤੀਆਂ। ਚਾਰ ਤਾਂ ਪਟਿਆਲੇ ਚ ਤੀ, ਜਿੱਥੇ ਕੈਪਟਨ ਅਮਰਿੰਦਰ ਸਿੰਘ ਦਾ ਰਾਜ ਸੀ, ਖੰਨੇ ਚ ਦੀ ਇੱਕ, ਤਰਨ ਤਾਰਨ ਵੀ ਦੀ, ਬਿਨਾਂ ਲਾਇਸੈਂਸ ਤੋਂ।
ਜੀ ਜੀ ਤੇ ਦੋ ਦੋ ਨੰਬਰ ਚੱਲਦੀ ਸੀ ਇੱਕ 'ਚ ਜੀ ਇਹ ਜੀ।
ਜਿੱਥੇ ਐਕਸਾਈਜ਼ ਦੀ ਚੋਰੀ ਹੋਈ ਹੈ, ਉੱਥੇ ਪੰਜਾਬ 'ਚ ਚਾਰ ਸਾਲ ਇਹ ਸ਼ਰਾਬ ਦੀਆਂ ਫੈਕਟਰੀਆਂ ਨਜਾਇਜ਼ ਕਰੋਨਾ 'ਚ ਤਾਂ ਆਮ ਚੱਲਦੀਆਂ ਤੀਆਂ ਇਹ, ਔਰ ਹਜ਼ਾਰਾਂ ਬੰਦੇ ਮਰੇ ਹੋਣਗੇ, ਪਰ ਉਹ ਤਾਂ ਤਾਂ ਨੋਟਿਸ 'ਚ ਆ ਗਿਆ।
ਜੀ ਜੀ
ਉਹ ਵੀ ਰੌਲਾ ਮੈਂ ਪਾਇਆ, ਮੈਂ ਪਾਇਆ, ਬਾਜਵਾ ਸਾਹਿਬ ਗਵਰਨਰ ਨੂੰ ਮਿਲੇ ਤੇ ਤੁਹਾਨੂੰ ਯਾਦ ਹੋਊਗਾ, ਉਸ ਟਾਈਮ ਉਹ ਵੀ ਮੈਂਬਰ ਸੀਗੇ ਰਾਜ ਸਭਾ ਦੇ, ਮੈਂ ਵੀ ਸੀ।
ਹੂੰ ਜੀ ਹਾਂ ਜੀ ਜੀ
ਅਸੀਂ ਗਵਰਨਰ ਨੂੰ ਮਿਲੇ, ਰੌਲਾ ਰੱਪਾ ਪਾਇਆ ਤਾਂ ਬੰਦ ਹੋਈਆਂ, ਪਰ ਕੈਪਟਨ ਨੇ ਵੀ ਨਹੀਂ ਅਸਰ ਕੀਤਾ। ਉਹਦੇ ਬਾਅਦ ਜਿਹੜਾ ਸ਼ਡਿਊਲ ਕਾਸਟ ਮੁੱਖ ਮੰਤਰੀ ਮੌਕਾ ਮਿਲਿਆ, ਉਹਨੇ ਵੀ ਕੁਝ ਨਹੀਂ ਕੀਤਾ। ਨਾ ਗੈਰ ਕਾਨੂੰਨੀ ਸ਼ਰਾਬ ਦੀ ਭੱਠੀਆਂ ਇੱਕ ਚਲਾਉਣ ਵਾਲੇ, ਮਰਨ ਵਾਲੇ ਜਿਨ੍ਹਾਂ ਨੂੰ ਕਾਤਲ ਕਹਿੰਦੇ ਸੀ, ਨਾ ਸਕਾਲਰਸ਼ਿਪ। ਉਹ ਕਹਿੰਦੇ ਜ਼ਰੂਰ ਹੈ ਵੀ ਅਸੀਂ ਵੀ ਵਜ਼ੀਫੇ ਲੈ ਕੇ ਪੜ੍ਹੇ ਆ ਜੀ, ਚੰਨੀ ਸਾਹਿਬ ਨੇ ਵੀ ਕਿਹਾ ਵੀ ਜੇ ਪੜ੍ਹੇ ਹੋ ਤਾਂ ਕਮ ਸੇ ਕਮ ਐਕਸ਼ਨ ਤਾਂ ਲੈਂਦੇ ਤੁਸੀਂ।
ਜੀ ਲਓ। ਹੂੰ
ਮੈਨੂੰ ਤਾਂ ਹਮੇਸ਼ਾ ਸਾਡੇ ਸਮਾਜ ਨੂੰ ਗਿਲਾ ਰਹੇਗਾ ਇਸ ਗੱਲ ਦਾ।
ਜੇ ਜਿਹੜੇ ਤਤਕਾਲੀ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਸੀਗੇ, ਉਹਨਾਂ ਦੇ ਉੱਤੇ ਜ਼ਮੀਨ ਆਪਣੀ ਪ੍ਰਾਪਰਟੀ ਤੋਂ ਵੱਧ ਜਿਹੜੀ ਆਮਦਨ ਦੇ ਤਾਂ ਕਰ ਜਿਹੜਾ ਇੱਕ ਮਾਮਲਾ ਦਰਜ ਕੀਤਾ ਗਿਆ ਸੀਗਾ ਤੇ ਜੀ
ਇੱਕ ਕਹਾਣੀ ਹੈ, ਕਹਾਣੀ ਇੱਕ ਚੱਲਦੀ ਹੁੰਦੀ ਹੈ, ਮਾਰੀ ਧਾਰ ਚਮਾਰਾਂ ਤੇ, ਇਹ ਬਾਜੀਗਰ ਆ ਵਿਚਾਰਾ, ਠੀਕ ਹੈ।
ਜੀ ਜੀ ਜੀ
ਇੱਥੇ ਸੌ ਸੌ ਦੋ ਦੋ ਸੌ ਕਰੋੜ ਹਜ਼ਾਰ ਕਰੋੜ ਵਾਲੇ ਦੇ ਘਪਲੇਬਾਜ਼ ਬੈਠੇ ਨੇ, ਉਹਨਾਂ ਨੂੰ ਤਾਂ ਟੱਚ ਨਹੀਂ ਕੀਤਾ ਕਿਸੇ ਨੂੰ।
ਹਾਂਜੀ ਹੂੰ
ਇਹ ਗਰੀਬ ਇੱਕ ਠੀਕ ਹੈ, ਮੈਂ ਕਹਿੰਦਾ ਇਹਨੇ ਗੁਨਾਹ ਕੀਤਾ, ਚੋਰੀ ਲੱਖ ਦੀ ਹੈ ਕੱਖ ਦੀ ਹੈ, ਪਰ ਇੱਥੇ ਤਾਂ ਸੈਂਕੜੇ ਹਜ਼ਾਰਾਂ ਕਰੋੜ ਦੇ ਹਰ ਮਹਿਕਮੇ 'ਚ ਘਪਲੇ ਹੋਏ ਨੇ, ਉਹਨਾਂ ਨੂੰ ਟੱਚ ਨਹੀਂ ਕੀਤਾ, ਪਿਕ ਐਂਡ ਚੂਜ਼ ਕੀਤੀ ਹੈ, ਦਿਖਾਤਾ ਵੀ ਆ ਸਾਧੂ ਫੜ ਲਿਆ ਜੀ, ਹੈ ਜੀ, ਇੱਕ ਉਹ ਗਿਲਚੀਆ ਸੀ ਉਹ ਫੜ ਲਿਆ, ਉਹ ਬੈਕਵਰਡ ਕਲਾਸ ਦਾ ਸੀਗਾ।
ਜੀ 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 ਹੂੰ ਜੀ
ਬੜੇ ਬੜੇ ਘਪਲੇਬਾਜ਼ ਤਾਂ ਫੜੀ ਨਹੀਂ। ਘਪਲਿਆਂ ਦੀ ਜਿਹੜੀ ਮਾਂ ਸੀ ਕੈਪਟਨ ਅਮਰਿੰਦਰ ਸਿੰਘ, ਹੈ ਜੀ,
ਜੀ ਜੀ
ਕੈਪਟਨ ਅਮਰਿੰਦਰ ਸਿੰਘ ਫੜ ਲਿਆ, ਉਹਨੂੰ ਕਿਸੇ ਨੇ ਹੱਥ ਵੀ ਨਹੀਂ ਲਾਇਆ।
ਜੀ
ਕਿਉਂ ਨਹੀਂ ਲਾਇਆ?
ਹੂੰ
ਹੈ ਜੀ, ਚੰਨੀ ਦੇ ਚੰਨੀ ਦੇ ਆਪਣੇ ਫਲੈਟ ਦੇ ਉੱਤੇ ਦਸ ਕਰੋੜ ਰੁਪਈਆ ਫੜ ਲਿਆ।
ਜੀ
ਤੁਸੀਂ ਪਿਕ ਐਂਡ ਚੂਜ਼ ਕਰਦੇ ਹੋ ਇਲੈਕਸ਼ਨ, ਯਾਨੀ ਇੱਕ ਕਾਸਟ ਦੇਖ ਕੇ ਤੁਸੀਂ ਇਹ ਐਕਸ਼ਨ ਲੈਂਦੇ ਹੋ, ਕਿਉਂ ਲੈਂਦੇ ਹੋ?
ਯਾਨੀ ਟਾਰਗੇਟ ਕਹਿ ਰਹੇ ਤੁਸੀਂ ਜੀ।
ਜਿਹੜੇ ਬੜੇ ਬੜੇ ਘਪਲੇਬਾਜ਼ ਹੈ, ਕੇਜਰੀਵਾਲ ਮਾਨ ਕਹਿ ਦਿੰਦੇ ਜੀ, ਹੁਣ ਅਸੈਂਬਲੀ 'ਚ ਵੀ ਕਹਿ ਦਿੰਦਾ, ਬਹਿ ਜਾਓ ਬਹਿ ਜਾਓ, ਮੇਰੇ ਕੋਲ ਫਾਈਲ ਬਣੀ ਹੋਈ ਹੈ।
ਜੀ। ਹੂੰ।
ਜੇ ਫਾਈਲ ਬਣੀ ਹੋਈ ਹੈ ਕਰਕੇ ਦਿਖਾ ਕੁਛ, ਇਹ ਡਰਾਮੇਬਾਜ਼ੀ ਬੰਦ ਕਰ ਜਾਂ ਬੋਲਣਾ ਬੰਦ ਕਰੇ ਚੀਫ ਮਿਨਿਸਟਰ।
ਹਾਂਜੀ।
ਕੇਜਰੀਵਾਲ ਨੂੰ ਵੀ ਬੰਦ ਕਰਨਾ ਚਾਹੀਦਾ। ਹੁਣ ਮੈਂ ਇਹ ਕਹਾਂਗਾ ਤਾਂ ਤੁਸੀਂ ਜਾਂ ਤਾਂ ਇਹ ਕੰਪਰੋਮਾਈਜ਼ ਕਰਕੇ ਅੰਦਰੋਂ ਅੰਦਰ ਹੀ ਵੀ ਅਸੀਂ ਤੁਹਾਨੂੰ ਨਹੀਂ ਛੇੜਦੇ, ਤੁਸੀਂ ਸਾਨੂੰ ਨਾ ਛੇੜਿਓ ਆ, ਕਿਉਂਕਿ ਗਾਹਾਂ ਇਹਨਾਂ ਨੂੰ ਦੀਂਦਾ ਆਪ ਵਾਲਿਆਂ ਨੂੰ ਵੀ ਦੁਬਾਰਾ ਲੋਕਾਂ ਨੇ ਮੌਕਾ ਨਹੀਂ ਦੇਣਾ।
ਜੀ। ਜੀ। ਹੂੰ।
ਉਹ ਆ ਸਾਢੇ ਤਿੰਨ ਸਾਲ ਦੀ ਕਾਰਗੁਜ਼ਾਰੀ ਦਾ ਮੈਨੂੰ ਲੱਗਦਾ ਹੈ ਵੀ ਅੰਦਰ ਖਾਤੇ ਆਪਸ 'ਚ ਇਹਨਾਂ ਦਾ ਕੋਈ ਸਮਝੌਤੇ ਹੋ ਗਏ ਕਿ ਵੀ ਅਸੀਂ ਤੁਹਾਨੂੰ ਨਹੀਂ ਛੇੜਦੇ, ਆ ਗਰੀਬ ਲੋਕ ਫੜ ਕੇ ਉਹਨਾਂ ਨੂੰ ਅੰਦਰ ਦੇਤਾ, ਕੇਸ ਬਣਾਤੇ।
ਤੇ ਉੱਦਾਂ ਦੇ ਜਿਹੜੇ ਕੇਸ ਸੀਗਾ, ਇੱਕ ਬਿਕਰਮਜੀਤ ਸਿੰਘ ਮਜੀਠਾ ਉੱਤੇ ਆਮਦਨ ਤੋਂ ਵੱਧ ਜਾਇਦਾਦ ਦਾ ਕੀਤਾ ਗਿਆ, ਤੇ ਗੱਲ ਹੋਰ ਨਸ਼ੇ ਨਾਲ ਜੋੜੀ ਜਾਂਦੀ ਹੈ ਤੇ ਪਰਚਾ ਆਮਦਨ ਤੋਂ ਵੱਧ ਜਾਇਦਾਦ ਦਾ। ਇਹ ਕਿਵੇਂ ਦੇਖਦੇ ਹੋ ਤੁਸੀਂ? ਇਹ ਕੀ ਕਹਾਣੀ ਹੈ?
ਦੇਖੋ ਇਹ ਜਿਹੜਾ ਦੇਖੋ ਇਹ ਕਈ ਵਾਰੀ ਕਹਿ ਦਿੰਦੇ ਆਪਾਂ ਵੀ ਵੈਂਡੇਟਾ ਹੈ, ਹੋਰ ਹੈ, ਪਰ ਇਹ ਜ਼ਰੂਰ ਮੈਂ ਕਹਾਂਗਾ ਜੇ ਕੋਈ ਉਹਦੀ ਇਨਵੋਲਵਮੈਂਟ ਹੈ ਠੀਕ ਆ, ਕਾਰਵਾਈ ਕਰਨ, ਲੋਕਾਂ ਨੂੰ ਦਿਖਾਉਣ ਵੀ ਆਹ ਇਹ 'ਚ ਮਜੀਠੇ ਨੇ ਆਹ ਕੰਮ ਕੀਤਾ, ਉਹ ਦਿਖਾਉਣ।
ਜੀ। ਹੂੰ। ਹੂੰ।
ਕਿਉਂਕਿ ਜੇ ਅਸੀਂ ਕਿਸੇ ਦੇ, ਮੈਂ ਤਾਂ ਇਹ ਹੋਰ ਟਾਈਪ ਦਾ ਆਦਮੀ ਹਾਂ, ਜਿਹੜਾ ਵੀ ਬੰਦੇ ਨੇ ਇਸ ਮੁਲਕ ਇਸ ਪੰਜਾਬ ਦੇ ਵਿੱਚ ਨਸ਼ਾ ਚਿੱਟਾ ਨਸ਼ੇ ਵਰਤਾਏ ਨੇ, ਨਸ਼ਿਆਂ ਨੂੰ ਪ੍ਰਮੋਟ ਕੀਤਾ, ਚਾਹੇ ਉਹ ਸਾਡੀ ਸਰਕਾਰ ਤੀ ਅਕਾਲੀ, ਮੈਂ ਤਾਂ ਅਸੀਂ ਤਾਂ ਆਪਣੀ ਪਾਰਟੀ ਵਾਲੇ ਨਹੀਂ ਬਖਸ਼ੇ।
ਜੀ। ਜੀ।
ਇਸ ਕਰਕੇ ਸਰਕਾਰ ਇਹ ਜਿਹੜੀ ਠੀਕ ਹੈ ਦਿਖਾਉਣ ਵੀ ਆਹ ਇੱਥੇ ਅਸੀਂ ਮਜੀਠੇ ਦੇ ਖਿਲਾਫ ਆ ਅਸੀਂ ਲਿਆਂਦੇ ਨੇ ਸਬੂਤ, ਉਹਨੂੰ ਲੋਕਾਂ ਦੇ ਅੱਗੇ ਪੇਸ਼ ਕਰਨ ਤਾਂ ਕਿ ਭਰਮ ਦੂਰ ਹੋ ਜਾਵੇ ਲੋਕਾਂ ਦਾ ਵੀ।
ਜੀ। ਜੀ। ਇਹ ਸਨ ਸਰਦਾਰ ਸ਼ਮਸ਼ੇਰ ਸਿੰਘ ਜੀ ਦੂਲੋ, ਜਿਨ੍ਹਾਂ ਨੇ ਲੰਮਾ ਸਮਾਂ ਕਾਂਗਰਸ ਪਾਰਟੀ ਦੇ ਵਿੱਤੀ ਸੇਵਾ ਕੀਤੀ। ਕਈ ਕਈ ਵੱਖ-ਵੱਖ ਐਮਪੀ, ਰਾਜ ਸਭਾ ਮੈਂਬਰ ਤੇ ਹੋਰ ਜਿਹੜੇ ਅ, ਅਹੁਦਿਆਂ ਉੱਤੇ ਵੱਖ-ਵੱਖ ਇਹਨਾਂ ਨੇ ਜਿਹੜੀ ਸੇਵਾ ਕੀਤੀ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।
ਤੁਹਾਡਾ ਵੀ ਪ੍ਰਧਾਨ ਸਾਹਿਬ, ਤੁਹਾਡਾ ਵੀ ਧੰਨਵਾਦ, ਪ੍ਰਾਈਮ ਟੀਵੀ ਦਾ ਵੀ ਤੁਹਾਡਾ ਵੀ ਧੰਨਵਾਦ, ਤੇ ਸਰੋਤਿਆਂ ਨੂੰ ਵੀ ਮੇਰੇ ਵੱਲੋਂ ਬਹੁਤ ਫਤਿਹ ਬੁਲਾਉਣਾ, ਸਤਿ ਸ੍ਰੀ ਅਕਾਲ ਬੁਲਾਉਣਾ। ਤੇ ਇਹੀ ਕਹਾਂਗਾ ਕਿ ਇਹ ਜਿਹੜਾ ਸੋਹਣਾ ਪੰਜਾਬ ਹੈ ਸਾਡਾ, ਇਸ ਨੂੰ ਚੰਗੇ ਹੱਥਾਂ 'ਚ ਦੇਣ ਲੋਕ, ਚੰਗੇ ਜਿਹੜੇ ਲੀਡਰ ਹੈ, ਲੋਕਾਂ ਦੇ ਸੇਵਾਦਾਰ ਹੈ, ਜਿਨ੍ਹਾਂ ਨੇ ਬਿਜ਼ਨਸ ਨਹੀਂ ਬਣਾਇਆ ਸਿਆਸਤ ਨੂੰ, ਚਾਹੇ ਉਹ ਕੋਈ ਪਾਰਟੀਆਂ ਹੋਣ, ਇਹੋ ਜਿਹੇ ਲੋਕਾਂ ਨੂੰ ਅੱਗੇ ਲਿਆਉਣ ਤਾਂ ਕਿ ਪੰਜਾਬ ਦਾ ਭਲਾ ਹੋਵੇ।